ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਇਆ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਟੌਪ ਦੀਆਂ ਜਰਸੀਆਂ ਆ ਗਈਆਂ ਤੇ ਮੁੱਲ ਕਰਾਉਣੇ ਨਿੱਕੇ ਨਿੱਕੇ ਹੀ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ, ਵਧੀਆ।
ਤੇ ਨਾਮ ਦੱਸੋ ਹਾਂ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਪਿੰਡ ਆਪਣਾ ਕੋਟਲਾ ਡੂਮ ਆ।
ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ ਜੀ। ਕਿੰਨੇ ਪਸ਼ੂ ਫਿਰ ਅੱਜ?
ਪਸ਼ੂ ਵੀਰ ਜੀ ਤਿੰਨ ਆ, ਤਿੰਨੇ ਸੂਈਆਂ ਸਵਾਈਆਂ ਵਾ।
ਤੇ ਮੁੱਲ ਅੱਜ ਜਾਇਜ਼ ਹੀ ਕਰ ਦਈਏ, ਲੋਹੜੀ ਲਾੜੀ ਆ।
ਬਿਲਕੁਲ ਮੁੱਲ ਹੈ, ਮਤਲਬ ਵੀ ਗਿਫਟ ਹੀ ਇੱਕ ਦੇਣੇ ਭੈਣ ਭਰਾਵਾਂ ਨੂੰ।
ਠੀਕ ਹੈ ਜੀ, ਗਿਫਟ ਲਾ ਦਨੇ ਅੱਜ।
ਹਾਂਜੀ, ਤਿੰਨੇ ਸੂਈਆਂ ਸਵਾਈਆਂ ਵਾ।
ਤੇ ਬੱਚੇ ਵੀ ਬੜੇ ਕਮਾਲ ਦੇ ਜਰਸੀਆਂ ਮਗਰ ਮੈਂ ਵੇਖ ਕੇ ਆਇਆ, ਤੇ ਉਹ ਵੀ ਵਿਖਾ ਦਨੇ ਐਂਡ ਤੇ ਵੀਡੀਓ ਦੇ। ਤੇ ਹਾਂਜੀ, ਇਹਦੀ ਕੀ ਡਿਟੇਲ ਜੇ ਵੱਛੀ ਦੀ?
ਇਹ ਵੀਰ ਜੀ, ਇਹ ਤੀਜਾ ਸੂਆ ਸੂਈ ਜੇ।
ਅੱਛਾ, ਤੀਜਾ ਸੂਆ ਸੂਈ। ਤੇ ਕਿੰਨਾ ਜੇ ਇਹਦੇ ਕੋਲ ਹੁਣ ਬੋਲਾ ਦੁੱਧ ਲਾ ਲਓ, ਬੋਲਾ ਲਾ ਲਓ, ਦੁੱਧ ਹੀ ਹੁਣ ਕਿੰਨੇ ਚਿਰ ਦੀ ਸੂਈ ਆ?
ਨਹੀਂ, ਦੁੱਧ ਹੀ ਆ ਵੀਰ ਜੀ। ਇਹ ਵੀਰ ਜੀ ਦੱਸਾਂ ਗੱਲ ਕੀ ਆ?
ਹਾਂਜੀ।
ਇਹ ਕੋਈ ਭੈਣ ਭਰਾ ਬੱਚੇ ਵਿਖਾ ਦਨੇ, ਕੋਈ 20 ਦਿਨਾਂ ਦਾ ਲਾ ਲੇ, ਕੋਈ 15 ਦਾ ਲਾ ਲੇ, ਉਹ ਅਗਲੇ ਦੇ ਸਾਹਮਣੇ ਹਨਾ।
ਠੀਕ ਹੈ, ਠੀਕ। ਅੱਛਾ, ਦੁੱਧ ਤੇ ਆ ਗਈਆਂ ਫਿਰ ਤੇ।
ਇਹ ਦੁੱਧ ਤੇ ਆ।
ਹਾਂਜੀ, ਤੇ ਕਿੰਨਾ ਜੇ ਇੱਕ ਦੁੱਧ ਇਹਦੇ ਕੋਲ ਹੁਣ?
ਇਹ ਥੱਲੇ 10 ਲੀਟਰ ਦੁੱਧ ਤਿਆਰ ਆ, 9 ਲੀਟਰ ਦੀ ਫੁੱਲ ਗਾਰੰਟੀ, ਭਾਵੇਂ ਭੈਣ ਭਰਾ ਧਾਰ ਵੀ ਨਾ ਮਾਰੇ।
ਠੀਕ ਹੈ, 9 ਕਿਲੋ ਕਰਕੇ ਕੋਈ ਭਰਾ ਖੜੇ।
ਹਾਂਜੀ।
ਤੋਰ ਦੋ ਵੀਰ ਜੀ ਇਹਨੂੰ।
ਹੋਰ ਪੁੱਤ।
ਲਓ ਜੀ, ਪੂਰੇ ਕਮਾਲ ਦੀਆਂ ਜਰਸੀਆਂ ਦੇ ਮੁੱਲ ਵੀ ਇਹ ਧਮਾਕੇ ਵਾਲੇ ਹਿਸਾਬ ਨਾਲ ਕਰਦੇ ਨੇ ਜੀ ਅੱਜ।
ਮੁੱਲ ਤੁਹਾਨੂੰ ਪਤਾ ਵੀ ਘਰ ਵਿਆਹ ਵਾ, ਅਸੀਂ ਤੇ ਬਸ ਦੇਣ ਵਾਲੇ ਕਰਦੇ ਆ।
ਹਾਂਜੀ ਹਾਂਜੀ, ਵਿਆਹ ਦਾ ਕਰਕੇ ਫਿਰ ਨਾ ਹੈ। ਆਰਡਰ ਊਡਰ ਬਹੁਤ ਕਮਾਲ ਦਾ ਲੱਗਾ ਜੇ ਵੱਛੀ ਨੂੰ।
ਜਾ ਕੇ
ਜਾਣ ਦੋ, ਜਾਣ ਦੋ, ਜਾਣ ਦੋ। ਹਾਂਜੀ, ਘੁਮਾ ਲਿਆਓ। ਲਓ ਜੀ, ਪੂਰੇ ਕਮਾਲ ਦੀ ਜਰਸੀ ਆ।
ਪੰਜ ਸੈਂਪਲ ਆਇਆ ਜੀ ਇਹਨਾਂ ਦਾ, ਪੰਜ ਸੈਂਪਲ ਆਉਂਦਾ ਜੀ।
ਠੀਕ ਹੈ ਜੀ, ਮੁੱਲ ਅੱਜ 35 ਤੋਂ ਵੀ ਥੱਲੇ ਥੱਲੇ ਕਰਾਉਣੇ, ਵੀਡੀਓ ਮੇਰੇ ਭਰਾ ਪੂਰੀ ਵੇਖਿਓ। ਤੇ ਭਾਈ ਹੁਣੀ ਜ਼ਿਆਦਿਆਂ ਤੇ ਮੈਂ ਕਿਹਾ ਚਲੋ ਤੁਸੀਂ ਵਿਆਹ ਵੀ ਵੇਖਣਾ ਤੇ ਜਾਇਜ਼ ਕਰ ਦਈਏ। ਬਾਕੀ ਜਿੰਨੇ ਮੁੱਲ ਅੱਜ ਕਰਦੇ ਨੇ, ਕੋਈ ਭਰਾ ਖੜ ਕੇ ਭਾਵੇਂ ਵੇਚ ਲਏ ਅੱਜ। ਹਾਂਜੀ ਭਾਈ, ਕਿੰਨੇ ਦੀ ਕਰ ਦਈਏ, ਜਾਇਜ਼ ਕਰੀਏ ਵੀ?
ਵੀਰ ਜੀ, ਜੇ ਤੇ ਮੁੱਲ ਕਰਾਉਣਾ ਹੀ ਗੱਲ ਕਰੋ ਤੇ ਮੁੱਲ ਕਰਨ ਨੂੰ ਭਾਵੇਂ 40 42 ਕਰੀਓ, ਕੋਈ ਫਾਇਦਾ ਨਹੀਂ ਹੈ ਨਾ।
ਹਾਂਜੀ। ਹਾਂਜੀ, ਨਹੀਂ ਤੁਸੀਂ ਵਿਆਹ ਵੀ ਨਾਲੇ ਵੇਖਣਾ, ਜਾਇਜ਼ ਕਰ ਦਿਓ।
ਆਪਾਂ ਵਿਆਹ ਵੇਖਣਾ, ਵਿਆਹ ਵੀ ਤੁਹਾਨੂੰ ਪਤਾ ਘਰ ਦੇ ਵਿੱਚ ਆ।
ਆ ਬਾਬਾ ਹੁਣ ਬੋਲਣ ਡਿਆ ਪਿਆ, ਪਾਠ ਹੋਣ ਡਿਆ ਪਿਆ।
ਤੇ ਬਾਕੀ ਇਹ ਵੀ ਆਪਾਂ ਦੇਣ ਵਾਲੇ ਲੈਣ ਵਾਲੇ ਕਰਨੇ ਆ।
ਹਾਂਜੀ।
ਇਹ ਦੇ ਦੇਣੀ ਵੀਰ ਜੀ 37,000 ਦੀ ਦੇ ਦਾਂਗੇ।
ਨਹੀਂ, 37 ਦੀ ਨਹੀਂ, ਮੈਂ 35 ਤੋਂ ਥੱਲੇ ਕਹਿ ਬੈਠਾ ਤੇ।
ਹਾਂਜੀ, ਕੋਈ ਗੱਲ ਨਹੀਂ, ਜਿੱਥੇ ਤੂੰ ਕਹਿਤਾ ਕਹਿਤਾ, ਕੋਈ ਗੱਲ ਨਹੀਂ, ਜੋ ਤੁਹਾਡੇ ਕੋਲ ਦੱਸੋ ਤੁਸੀਂ ਹੁਕਮ ਕਰੋਗੇ ਨਹੀਂ।
35 ਤੋਂ ਕਿੰਨੀ ਥੱਲੇ ਕਰ ਦਈਏ?
ਪੂਰੇ 35 ਦੇ ਦਾਂਗੇ, 1000 ਘੱਟ ਦੇ ਦਾਂਗੇ ਜੀ, ਹੋਰ ਕਿਤੇ
32,000 ਦੀ ਕਰ ਦਈਏ, ਹਾਂ ਨਾਲਾ ਮੁੱਲ ਹੀ ਫਿਰ ਕੋਈ।
ਦੇ ਦਾਂਗੇ ਵੀਰ ਜੀ, ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਹਾਂਜੀ, ਅੱਗੇ ਆ ਗਈ ਜੇ ਜਰਸੀ, ਇਹ ਵੀ ਸ਼ਕੀਨ ਜੀ ਵੈੜ ਆ।
ਇਹ ਪਹਿਲਾ ਸੂਆ ਜੀ। ਹਾਂਜੀ ਹਾਂਜੀ।
ਤੇ ਕਿੰਨਾ ਜੇ ਇਹਦੇ ਕੋਲ ਕਿੰਨਾ ਟਾਈਮ?
ਇਹਦੇ ਤਾਂ 11 ਲੀਟਰ ਹੋਊ, ਆਪਾਂ ਇਹ 10 ਲੀਟਰ ਕਹਿ ਕੇ ਦੇਣੀ ਆ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋਇਆ ਜੀ?
ਮਤਲਬ ਕਿ ਇਹ ਵੀ ਇੰਨੇ ਕੀ ਕੋਈ 20 20 22 22 ਦਿਨ ਹੋਣ, 15 ਦਿਨ ਹੋਣ, 20 ਤੋਂ ਅੰਦਰ ਅੰਦਰ ਹੀ ਆ।
ਠੀਕ ਹੈ ਜੀ, ਤੋਰ ਦੋ ਇਹਨੂੰ ਵੀਰ ਜੀ।
ਹਾਂਜੀ, ਤੋਰ ਪੁੱਤ।
ਲਓ ਜੀ ਵੀਰ ਜੀ, ਜਰਸੀਆਂ ਕਮਾਲ ਕਮਾਲ ਦੀਆਂ ਜਰਸੀਆਂ ਅੱਜ।
ਛੋਟੀ ਜੀ ਬੂਥੀ ਵੇਖ ਲਓ।
ਬਾਕੀ ਨਾ ਥੋੜਾ
ਠੰਡੀ ਸੀਲ ਆ, ਕੋਈ ਬੰਗਾ ਨਹੀਂ, ਕੁਛ ਨਹੀਂ, ਏਦਾਂ ਹੀ।
ਹਾਂਜੀ, ਵੀਰ ਹੁਣਾਂ ਦੇ ਨਾ ਘਰੇ ਵਿਆਹ ਆ, ਉਹਦਾ ਕਰਕੇ ਫਿਰ ਉਹਨਾਂ ਦੇਣ ਲੈਣ ਵਾਲੇ ਮੁੱਲ ਕਰ ਦੇਣਾ ਅੱਜ। ਬਾਕੀ ਬਾਜ਼ਾਰ ਬਜ਼ੂਰ ਬੜਾ ਤੇਜ਼ ਆ, ਵੈਸੇ ਤੇ ਲੱਭਦੇ ਹੀ ਨਹੀਂ ਪਸ਼ੂ ਹੁਣ ਬਾਹਰ। ਹਾਂਜੀ, ਘੁਮਾ ਦਿਓ ਵੀਰ ਜੀ, ਘੁਮਾ ਲਿਓ। ਲਓ ਜੀ।
ਪਸਮ ਕੇ ਥਣ ਬੜਾ ਕੱਢਦੀ ਏ।
ਹਾਂਜੀ, ਥਣ ਥੁਣ ਤੁਹਾਨੂੰ ਲਾਗੇ ਤੋਂ ਵਿਖਾ ਦਿੰਦੇ ਇੱਕ ਵਾਰੀ। ਲਓ ਜੀ ਵੀਰ ਜੀ, ਥਣ ਥੁਣ ਇਹਦਾ ਚੈੱਕ ਕਰ ਲਓ, ਥਣ ਲੰਮਾ ਜੇ।
ਪਸਮ ਕੇ ਵੀਰ ਜੀ ਪੂਰਾ ਥਣ ਵੱਡਾ ਕੱਢਦੀ ਏ।
ਠੀਕ ਹੈ ਜੀ। ਬਾਕੀ ਬੱਚੇ ਤੁਹਾਨੂੰ ਮਾੜੀ ਜਿਹੀ ਝਾਤੀ ਮਰਾ ਦਿੰਨੇ ਆ। ਲਓ ਜੀ, ਇਹ ਬੱਚੇ ਜੇ, ਇਹ ਜਰਸੀਆਂ ਦੇ, ਉਹ ਅਗਲਾ ਸਾਹੀਵਾਲ ਦਾ ਜੇ।
ਇਹ ਦੋਵਾਂ ਦੇ ਇਹਨਾਂ ਦੇ।
ਨਹੀਂ, ਬਾਕੀ ਇੱਕ ਵੈੜ ਰਹਿ ਗਈ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ, ਇਹਦਾ ਮੁੱਲ ਵੀ ਕਰਾ ਦਿੰਨੇ ਆ। ਹਾਂਜੀ ਭਾਈ, ਇਹ ਕਿੰਨੇ ਦੀ ਕਰ ਦਈਏ? ਜਾਇਜ਼ ਹੀ ਕਰੀਏ ਵੀ।
ਮੁੱਲ ਵੀਰ ਜੀ ਇਹਦਾ ਵੀ ਭਾਵੇਂ 42 ਕਰ ਲਓ, 45 ਕਰ ਲਓ।
ਹਾਂਜੀ ਹਾਂ,
ਠੀਕ ਹੈ ਜੀ। ਉਹਦਾ ਵੱਛੀ ਮਤਲਬ ਕਿ ਉਹ ਵੀ ਚੰਗੀ ਹੈ, ਇਹ ਵੀ ਚੰਗੀ ਵੱਛੀ, ਉਹ ਵੀ ਜਰਸੀ ਦੋਵੇਂ ਹੈਗੀਆਂ ਵਾ।
ਹਾਂਜੀ ਹਾਂਜੀ।
ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਓ, ਬਾਕੀ ਇਹ ਵੀ 35,000 ਦੀ ਦੇ ਦਾਂਗੇ ਵੀਰ ਜੀ।
35 ਦੀ?
ਹਾਂਜੀ।
ਮੈਂ ਨਾ ਫਿਰ ਬਰਾਬਰ ਹੀ ਕਰ ਦਈਏ ਦੋਵੇਂ।
ਜੇ ਕੋਈ ਜੋੜਾ ਖੜੂਗਾ ਨਾ ਤਾਂ ਹਜ਼ਾਰ ਹਜ਼ਾਰ ਹੋਰ ਮਾਨ ਕਰ ਦਾਂਗੇ ਵੀਰ ਜੀ।
ਹਾਂਜੀ, ਠੀਕ ਹੈ ਜੀ। ਲਓ ਜੀ, ਜੋੜਾ
ਹਾਂਜੀ, ਫਿਰ 31 31 ਦੀਆਂ ਦੇ ਦਾਂਗੇ ਜੇ ਕੋਈ ਭੈਣ ਭਰਾ ਜੋੜਾ ਇਕੱਠਾ ਲੈ ਜਾਊਗਾ ਤੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਅੱਗੇ ਆ ਗਈ ਜੇ ਸਾਹੀਵਾਲ।
ਇਹ ਵੈੜ ਹੁਣੇ ਲੈ ਕੇ ਆਏ ਨੇ, ਪਿੰਡੋਂ ਲਈ ਆਪਣੇ ਜੀ।
ਇਹਦੀ ਕੀ? ਹਾਂਜੀ, ਇਹਦੀ ਕੀ ਡਿਟੇਲ ਜੇ?
ਇਹ ਪਹਿਲਾ ਸੂਆ ਜੇ, ਚਾਰ ਦੰਦ ਸੂਈ ਜੇ।
ਠੀਕ ਹੈ ਜੀ। ਤੇ ਦੁੱਧ ਕਿੰਨਾ ਜੇ?
ਦੁੱਧ ਇਹਦੇ ਥੱਲੇ 10 ਤੋਂ 11 ਲੀਟਰ ਜੇ।
ਕਿੰਨੇ ਦਿਨਾਂ ਦੀ ਸੂਈ ਏ?
ਇਹ ਤਾਜੀ ਆ, 5 ਕੁ ਦਿਨ ਹੋਏ ਚਾਰ ਸੂਈ ਨੂੰ।
ਅੱਛਾ, 5 ਦਿਨ। ਤੋਰ ਦੋ ਇਹਨੂੰ ਵੀ, ਤੋਰੋ ਵੀਰ ਜੀ।
ਹਾਂਜੀ। ਇਹ ਆਪਣੇ ਪਿੰਡੋਂ ਹੀ ਲਈ ਹੈ, ਲੈ ਕੇ ਆਂਦੀ ਹੈ ਸਵੇਰੇ ਹੀ।
ਠੀਕ ਠੀਕ ਹੈ ਜੀ। ਥਣ ਥੁਣ ਇਹਨੂੰ ਵੀ ਕਮਾਲ ਦਾ ਲੱਗਾ ਪੂਰਾ।
ਹਾਂਜੀ।
ਤੇ ਮੁੱਲ ਇਹਦਾ ਵੀ ਨਿੱਕਾ ਜਿਹਾ ਕਰਾ ਦੇਣਾ, ਕੋਈ ਭਰਾ ਫੋਨ ਇੱਕ ਵਾਰੀ ਜ਼ਰੂਰ ਲਾਵੇ। ਆ ਦੇਣ ਲੈਣ ਵਾਲੇ ਮੁੱਲ ਆ, ਜਿਹੜਾ ਪਹਿਲੋਂ ਫੋਨ ਲਾ ਕੇ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਤੇ ਰਹਿ ਗਿਆ।
ਥਣ ਵੇਖੋ ਜੀ ਚੀਮਾ ਸਾਹਿਬ, ਥਣ ਵੇਖੋ ਕਿੱਡਾ ਟੌਪ ਦਾ ਲੱਗਾ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਤੋਰ ਦੋ ਵੀਰ ਜੀ, ਤੋਰ ਦੋ। ਪੂਰੇ ਕਮਾਲ ਦੀ ਆ ਵੈੜ, ਅਜੇ ਆਪਣੇ ਆਉਂਦੇ ਆਉਂਦੇ ਹੀ ਵੀ ਆਈ ਹਿਸਾਬ ਨਾਲ। ਲੈ ਆਓ ਵੀਰ ਜੀ, ਲੈ ਆਓ, ਲੈ ਆਓ, ਘੁਮਾ ਦਿਓ। ਥਣ ਥੁਣ ਦੀ ਕੁਆਲਿਟੀ ਬੜੀ ਜੇ ਵੈੜ ਦੀ।
ਮੂੰਹ ਚਾਰ ਦੰਦ ਜੇ ਵਿੱਚ ਹੀ।
ਠੀਕ ਹੈ ਜੀ।
ਹਾਂਜੀ।
ਮੂੰਹ ਚਾਰ ਦੰਦ ਆ ਬਈ, ਹੈ ਕੱਦ ਕਾਠ ਵਾਲੀ ਆ। ਹਾਂਜੀ ਭਾਈ, ਇਹ ਕਿੰਨੇ ਦੀ ਕਰ ਦਈਏ? ਜਾਇਜ਼ ਜਾਇਜ਼ ਹੀ ਕਰੀਏ।
ਇਹਦਾ ਕਰ ਦਈਏ 45 ਬੋਲੀ।
ਨਹੀਂ, 45 ਨਹੀਂ, ਮੈਂ ਤਾਂ 35 ਤੋਂ ਥੱਲੇ ਤਿੰਨਾਂ ਦਾ ਕਹਿਤਾ, ਤੇ ਹੁਣ ਕਿੱਦਾਂ ਕਰੀਏ?
ਹਾਂਜੀ। ਇਹ ਵੀ 35 ਤੋਂ ਥੱਲੇ ਦੇ ਦਈਏ। ਵੱਛੀ ਬੜੀ ਚੰਗੀ ਜੇ।
ਕਰ ਦਈਏ। ਉਹ ਕੋਈ ਨਹੀਂ ਆ, ਵਿਆਹ ਵੀ ਵੇਖੋ ਮਗਰੋਂ, ਫੇਰ ਵਿਆਹ ਤੋਂ ਮਗਰੋਂ ਲੱਭ ਲਿਓ, ਕੋਈ ਗੱਲ ਨਹੀਂ। ਹੁਣ ਤੁਹਾਡਾ ਹਫਤਾ ਕਿੱਥੇ ਟਾਈਮ ਲੱਗਣਾ ਤੇ
ਹਾਂਜੀ ਹਾਂਜੀ। ਤੇ ਕੋਈ ਗੱਲ ਨਹੀਂ ਵੀਰ ਜੀ, ਇਹ ਦੇ ਦਾਂਗੇ 37,000, ਮਾਨਤਾਨ ਕਰਾ ਲਵੇ ਭੈਣ ਭਰਾ।
ਨਹੀਂ ਕਰ ਦਈਏ, ਮੈਂ ਤਾਂ 35 ਤੋਂ ਥੱਲੇ ਕਰ ਦਈਏ ਵੀ।
ਧੱਕਾ ਹੋ ਜਾਣਾ ਜੀ ਭਾਈ, ਵੱਛੀ ਬਹੁਤ ਚੰਗੀ ਵੱਛੀ ਏ।
ਨਹੀਂ ਹੁੰਦਾ, ਕੋਈ ਗੱਲ ਨਹੀਂ, ਕਰ ਦਈਏ ਮੈਂ ਤਾਂ ਨਾ।
ਚਲ 35 ਦੀ ਦੇ ਦਾਂਗੇ ਪੂਰੀ।
ਠੀਕ ਆ, ਤੇ ਨਹੀਂ ਕਰ ਦਿਓ 35 ਚੋਂ ਵੀ ਮਾਨਤਾਨ ਹੈਂ ਕਰ ਦਿਓ।
ਹਾਂਜੀ। 35 ਚ ਕਰਾਉਣਾ ਨੇ।
ਇਹ ਹਾਂ ਨਾ ਵੀਰ ਜੀ, 33,000 ਦੀ ਦੇ ਦਾਂਗੇ।
ਲਓ ਜੀ ਵੀਰ ਜੀ, ਮਿਲਦੀਆਂ ਨਹੀਂ ਹੈ, ਬਾਕੀ ਚਲੋ ਸੂਈਆਂ ਸਵਾਈਆਂ ਆਪਣੀਆਂ ਚੋ ਚਵਾ ਕੇ ਮੇਰੇ ਭਰਾ ਤਸੱਲੀ ਕਰਕੇ।
ਛੋਟ ਚੱਪਾ ਕਰ ਦਾਂਗੇ। ਬਾਕੀ ਜਿਹੜੀ ਸਾਹੀਵਾਲ ਹੈ ਨਾ ਵੀਰ ਜੀ, ਹਾਲੇ ਪਹਿਲਾਂ ਕਰਕੇ ਐਦਾਂ 19 21 ਮਾੜੀ ਜੀ ਔਲ ਕਰਦੀ ਰੱਸੀ ਪਾ ਕੇ ਨਾ।
ਹਾਂਜੀ, ਆਹੋ, ਕੋਈ ਭਰਾ ਚਲੋ ਵੀਡੀਓ ਕਾਲ ਤੇ ਚਵਾਲੇ ਇੱਕ ਵਾਰੀ।
ਹਾਂ, ਵੀਡੀਓ ਕਾਲ ਤੇ ਚਲਾ ਲੈ, 19 21 ਮਾੜੀ ਜੀ ਔਲ ਕਰਦੀ ਆ, ਪਹਿਲਾਂ ਭੈਣ ਭਰਾ ਨੂੰ ਦੱਸ ਦਈਏ।
ਹਾਂਜੀ ਹਾਂਜੀ ਹਾਂਜੀ, ਚਲੋ ਹਾਂ
ਤੇ ਬਾਕੀ ਚੁਆਈ ਚੁਈ ਦੀ ਬਿਲਕੁਲ ਸਾਫ਼ ਆ, ਉਹ ਵੀ ਨਾ ਥੋੜੀ ਕਿ ਭਾਲ ਹੈਗੀ ਹਲੇ ਆਪਣੇ ਥਾਣਾ ਨੂੰ।
ਠੀਕ ਠੀਕ ਹੈ ਜੀ। ਹਾਂ, ਕੋਈ ਨਹੀਂ, ਹੋ ਜੂ ਸੈੱਟ, ਦੇ ਦਾਂਗੇ। ਠੀਕ ਹੈ ਵੀਰ ਜੀ।